ਬਾਦੋਏ ਪਰਮ ਪੁਲਾਣੀਆਂ ਦੂਜੈ ਲੱਗਾ ਹੇਤ ਲੱਖ ਸੀਗਾਰ ਬਣਾਇਆ ਕਰਜ ਨਾਹੀਂ ਕੀਤ ਜੇ ਤਾ ਦਿਨ ਦੇਹ ਬਿਨ ਸਸੀ ਤੁਤ ਵੇਲ ਕਹਿਸਨ ਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੈ ਨਾ ਦਿਨੀ ਪ੍ਰੇਤ ਖੜੋਤੇ ਖਿਨਮਾ ਹੈ ਜੈਨ ਸਿਆਉ ਲੱਗਾ ਹੈ ਤਾ ਮਰੋੜ ਤਨ ਕਪੇ ਸਿਆਹ ਹੋ ਆ ਜੇ ਹਾ ਬਿਜੈ ਸੋ ਲੁਣੈ ਕਰਮਾਂ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ 보ਹਿਤ ਪ੍ਰਭ ਦੇਤ ਤੋਂ ਨਰਕ ਨਾ ਪਾਈ ਅਹ ਗੁਰ ਰਖਣ ਵਾਲਾ ਏਤ ਨਾਨਕ ਪ੍ਰਭ ਸਰਣਾਗਤਿ ਚਰਨ 보ਹਿਤ ਪ੍ਰਭ ਦੇਤ ਪਾ ਦੋਏ ਨਰਕ ਨਾ ਪਾਈ ਹੈ ਗੁਰ ਰਖਣ ਵਾਲਾ ਹੈਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ